ਕਿਤਾ ਗਿਆ ਹੈ ਜੋ ਇੱਕ ਕਚਨਪੀਤਕੋਰ ਅਮਰਤਵਾਲ ਬਾਠ ਦੇ ਕ੍ਰਿਮੀਨਲ ਗੈਂਗ ਦੇ ਐਸੋਸੀਏਟ ਹੈ ਜਿਸ ਉਪਰ 23 ਦੇ ਕਈ ਮੁਕਦਮੇ ਜਿਨ੍ਹਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਚੱਕ ਆ ਸ਼ਾਮਲ ਹਨ ਜੋ ਹੁਣੇ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਲ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਨਪੀਤਕੋਰ ਵਾਈਫ ਆਫ ਹਮਰਤਵਾਲ ਬਾਠ ਬਾਠ ਜਿਸ ਨੂੰ ਮੁਕੱਤਬਰਨ ਪਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕੱਚਨਪ੍ਰੀਤ कौर ਅਮਰਤਵਲ ਬਾਠ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮੁਕੱਦਮੇ ਜਿੱਦਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਅਬਜੈਕਟ ਆਦਿ ਸ਼ਾਮਲ ਹਨ ਜੋ ਹਾਦਸੇ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫ਼ਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕੱਚਨਪ੍ਰੀਤ कौर ਵਾਈਫ ਆਫ ਹੰਮਰ ਪਾਰਸਿਕ ਬਾ ਜਿਸ ਨੂੰ ਮੁਕੱਤਬਰਨ ਪਰਤੋਵਲ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕੱਚਨਪੀਤਪੁਰ ਅੰਬਰਤਵਲ ਪਾਸ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜੋ ਉੱਪਰ 23 ਦੇ ਕਰੀਬ ਮੁਕਦਮੇ ਜਿੱਦਾਂ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਅਬਜੈਕਟ ਆਦਿ ਸ਼ਾਮਲ ਹਨ ਜੋ ਅੱਜ ਤੋਂ ਗ੍ਰਿਫਤਾਰ ਕਰਕੇ ਉੱਧਰ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫ਼ਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕੱਚਨਪੀਤਪੁਰ ਵਾਈਫ ਆਫ ਹੰਮਰ ਪਾਲ ਸਿੰਘ ਜਿਸ ਨੂੰ ਮੁਕੱਤਬਲ ਅਮਰਪੁਰ ਤੋਂ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਨਪ੍ਰੀਤਕੌਰ ਅਮਰਪੁਰ ਤੋਂ ਬਾਠ ਦੇ ਕਰੀਬਨ ਗੈਂਗ ਦੇ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮਕਦਮੇ ਜਿੱਦਲਾ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਵਰਤਕ ਆ ਸ਼ਾਮਲ ਹਨ ਜੋ ਵਾਦਿਆਂ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫ਼ਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮੰਤਲ ਨਹੀਂ ਹੈ ਮੈਂ ਸੁਖਬੀਰ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਨਪ੍ਰੀਤਕੌਰ ਵਾਈਫ ਆਫ ਹਮਰਪੁਰ ਪਾਲ ਸਿੰਘ ਬਾਠ ਜਿਸ ਨੂੰ ਮੁਕੱਦਮੇ ਅਨੁਸਾਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕਚਨਪ੍ਰੀਤਪੁਰ ਅਬਰਤਵਾਲ ਪਾਸ ਦੇ ਕ੍ਰਿਮੀਨਲ ਗੈਂਗ ਦੀ ਐਸੋਸੀਏਟ ਹੈ ਜੋ ਪਰ 23 ਦੇ ਕਰੀਬ ਮੁਕੱਦਮੇ ਜਿੱਦਲਾ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਵਰਤ ਆ ਸ਼ਾਮਲ ਹਨ ਜੋwidehat ਨੂੰ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਕੈਂਗ ਨੂੰ ਬਸ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ ਮੈਂ ਸੁਭੀਸ਼ ਸਿੰਘ ਡੀਐਸਪੀ ਸਿਟੀ ਤੰਤਰ ਲੱਗਾ ਹੋਇਆ ਹਾਂ ਅੱਜ ਕਚਨਪ੍ਰੀਤਪੁਰ ਵਾਈਫ ਆਫ ਹਮਰਤ ਪਾਲਸਿਕ ਬਾਠ ਜਿਸ ਨੂੰ ਮੁਕੱਤਬਰਨ ਪਰ 208 ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਜੋ ਇੱਕ ਕੱਟੜਪ੍ਰੇਤਕਔਰ ਅੰਮ੍ਰਿਤਵਾਲ ਪਾਰ ਦੇ ਕ੍ਰਿਮੀਨਲ ਗੈਂਗ ਦੇ ਐਸੋਸੀਏਟ ਹੈ ਜਿਸ ਉੱਪਰ 23 ਦੇ ਕਰੀਬ ਮੁਕੱਦਮੇ ਜਿੱਥਲਾ ਵਿੱਚ ਕਤਲ ਇਰਾਦਾ ਕਤਲ ਯੂਏਪੀਏ ਹਥਿਆਰ ਵਰਤਕ ਆ ਸ਼ਾਮਲ ਹਨ ਜੋ ਅੱਜ ਤੋਂ ਗ੍ਰਿਫਤਾਰ ਕਰਕੇ ਉਹਦਾ ਜਿਹੜਾ ਕ੍ਰਿਮੀਨਲ ਗੈਂਗ ਹੈ ਉਹਨੂੰ ਗੈਂਗ ਨੂੰ ਬਸਟ ਕਰਨਾ ਤੇ ਉਹਦੇ ਸਾਥੀਆਂ ਦਾ ਪਤਾ ਲਾਉਣਾ ਹੀ ਤਫ਼ਤੀਸ਼ ਦਾ ਮਕਸਦ ਹੈ ਇਸ ਤੋਂ ਇਲਾਵਾ ਇਹਦਾ ਹੋਰ ਕੋਈ ਸਿਆਸੀ ਮਤਲਬ ਨਹੀਂ ਹੈ